ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਤੇ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਤੇ। ਤੇ ਜਿਹੜੇ ਕਿਸਾਨ ਵੀਰ ਵੀਰੇ ਆਪਣੇ ਚੈਨਲ ਤੇ ਨਵੇਂ ਆਏ ਨੇ, ਪਹਿਲਾਂ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਬਾਕੀ ਕਿਸਾਨ ਵੀਰੋ, ਅੱਜ ਆਪਾਂ ਗੱਲਬਾਤ ਜਿਹੜੀ ਕਰਨੀ ਹੈ ਤੁਹਾਡੇ ਨਾਲ, ਉਹ ਕਰਨੀ ਹੈ ਵੀਰੇ ਆਪਾਂ ਨੇ ਕਣਕਾਂ ਦੇ ਪਾਣੀ ਬਾਰੇ। ਕਿਉਂਕਿ ਦੇਖੋ ਹੁਣ 2-3 ਦਿਨ ਹੋ ਗਏ ਵੀਰੇ ਹਵਾ ਚੱਲਦੀ ਨੂੰ, ਬਹੁਤ ਹਵਾ ਚੱਲੀ ਹੈ। ਤੇ ਹਵਾ ਦੇ ਵਿੱਚ ਪਾਣੀ ਤੋਂ ਦੇਖੋ ਹਰੇਕ ਕਿਸਾਨ ਵੀਰ ਕਤਰਾਉਂਦਾ। ਪਰ ਹੁਣ ਵੀਰੇ ਮੌਸਮ ਠੀਕ ਠਾਕ ਜਿਹਾ ਲੱਗ ਰਿਹਾ ਹੈਗਾ ਤੇ ਤਕਰੀਬਨ 15 ਕੁ ਤਰੀਕ ਤੱਕ ਮੌਸਮ ਸਾਫ਼ ਵੀ ਦੱਸ ਰਹੇ ਨੇ, ਤੇ ਤਾਂ ਕਰਕੇ ਜਿਹੜੇ ਕਿਸਾਨ ਵੀਰ ਨੇ ਪਾਣੀ ਲਾਉਣਾ ਉਹ ਲਾ ਦਿਓ। ਤੇ ਬਾਕੀ ਵੀਰੇ ਇੱਕ ਮੈਂ ਤੁਹਾਨੂੰ ਗੱਲ ਦੱਸ ਦਾਂਗਾ, ਬਹੁਤ ਵੀਰਾਂ ਦੇ ਫੋਨ ਵਗੈਰਾ ਆਉਂਦੇ ਹੁੰਦੇ ਨੇ ਕਿ ਮੈਸੇਜ ਵੀ ਕਰਦੇ ਨੇ ਵੀਰ ਵੀ ਵੀਰੇ ਆਪਣੀ ਕਣਕ ਇੰਨੇ ਦਿਨਾਂ ਦੀ ਹੋ ਗਈ, ਕਿੰਨੇ ਦਿਨ ਪਹਿਲਾਂ ਆਪਾਂ ਲਾਸਟ ਪਾਣੀ ਬੰਦ ਕਰ ਦਈਏ। ਇਹ ਗੱਲ ਦਾ ਵੀਰੇ ਮੈਨੂੰ ਬਹੁਤ ਜ਼ਿਆਦਾ, ਮੈਂ ਤੁਹਾਨੂੰ ਪਹਿਲਾਂ ਵੀ ਦੇਖੋ ਪਿਛਲੇ ਸਾਲ ਵੀ ਦੱਸਿਆ ਸੀ, ਮੈਂ ਝੋਨੇ ਵੇਲੇ ਵੀ ਦੱਸਦਾ ਹੁੰਦਾ ਤੁਹਾਨੂੰ ਵੀਰੇ, ਜਿਹੜਾ ਪਾਣੀ ਦਾ ਸਿਲਸਿਲਾ ਹੁੰਦਾ ਨਾ, ਇੱਕ ਤਾਂ ਆਪਣੀ ਮੌਸਮ ਤੇ ਡਿਪੈਂਡ ਕਰਦੀ ਇਹ ਚੀਜ਼, ਆਪਣੇ ਖੇਤ ਤੇ, ਆਪਣੀ ਫਸਲ ਤੇ। ਤੇ ਬਾਕੀ ਵੀਰੇ ਆਪਣੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਜਿਹੜਾ ਇਹਦੇ ਵਾਸਤੇ ਆਪਣਾ ਖੇਤ ਦਾ ਜਿਹੜਾ ਵੀ ਉਹ ਕਿੱਦਾਂ ਦਾ ਖੇਤ ਆ। ਹੁਣ ਦੇਖੋ ਵੀਰੇ, ਵਿੱਚ ਵਿੱਚ ਖੇਤ ਨੇਗੇ ਚਾਰ ਚਾਰ ਪਾਣੀ ਲੈ ਜਾਂਦੇ ਨੇ, ਵਿੱਚ ਵਿੱਚ ਖੇਤ ਨੇਗੇ ਜਿਹੜੇ ਤਿੰਨ ਪਾਣੀਆਂ ਨਾਲ ਵੀ ਪੱਕ ਜਾਂਦੇ ਨੇ। ਹੁਣ ਦੇਖੋ ਵੀਰੇ, ਮੈਂ ਤੁਹਾਨੂੰ ਦੱਸ ਦਾਂਗਾ, ਹੁਣ ਮੰਨ ਕੇ ਚਲੋ ਤੁਹਾਡਾ ਖੇਤ ਆ ਰੇਸਲਾ, ਤੁਸੀਂ 15 ਮਾਰਚ ਤੋਂ ਪਹਿਲਾਂ ਪਾਣੀ ਬੰਦ ਕਰਤਾ ਉਹਦਾ। ਪਾਣੀ ਬੰਦ ਆਪਾਂ ਨੇ ਪਹਿਲਾਂ ਕਰ ਦੇਣਾ ਤੇ ਆਪਣੇ ਵਾਹਣ ਨੇ ਥੱਲੋਂ ਜਿਹੜੀ ਆ ਮੰਨ ਕੇ ਖੁਸ਼ਕੀ ਫੜ ਲੈਣੀ ਆ, ਉਧਰ ਆਪਣੀ ਫਸਲ ਦੇ ਪਕਾ ਦਾ ਟਾਈਮ ਆ ਜਾਣਾ ਤੇ ਉਹਨੂੰ ਮੋਇਸਚਰ ਸਹੀ ਨਹੀਂ ਮਿਲਣਾ, ਉਧਰ ਇੱਕਦਮ ਟੈਂਪਰੇਚਰ ਅਪ ਹੋ ਜਾਣਾ ਤੇ ਆਪਣੀ ਫਸਲ ਦਾ ਜਿਹੜਾ ਦਾਣਾ ਉਹ ਪਿਚਕਣ ਲੱਗ ਜਾਣਾ। ਹਰੇਕ ਦੇ ਆਪਦੇ ਆਪਦੇ ਵੀਰੇ ਤਜਰਬੇ ਹੁੰਦੇ ਨੇ, ਪਰ ਮੈਂ ਗੱਲ ਇਹ ਕਹਿਣਾ ਵੀਰੇ ਵੀ ਦੇਖੋ ਜਦੋਂ ਆਪਾਂ ਨੇ ਫਸਲ ਕੋਈ ਵੀ ਬੀਜਣੀ ਆ ਤਾਂ ਉਹ ਆਪਣੇ ਖੇਤ ਦੇ ਹਿਸਾਬ ਨਾਲ ਆਪਾਂ ਬੀਜੀਏ ਤੇ ਜੋ ਪਾਣੀ ਵਗੈਰਾ ਹੁੰਦੇ ਨੇ ਆਪਣੇ ਖੇਤਾਂ ਦੇ ਹਿਸਾਬ ਨਾਲ ਲੱਗਦੇ ਨੇ। ਹੁਣ ਦੇਖੋ ਵੀਰੇ, ਆਪਣਾ ਆਹ ਖੇਤ ਨੇ ਜਿਹੜੇ, ਇਹਨਾਂ ਨੂੰ ਤਾਂ ਲੱਗ ਜੂ ਚੌਥਾ ਪਾਣੀ ਹੁਣ ਤਕਰੀਬਨ 5 ਤੋਂ 4 ਦਿਨਾਂ ਤੱਕ। ਜਿਹੜਾ ਆਪਣਾ ਵੀਰੇ ਜਿੱਥੇ ਆਪਾਂ ਮੱਕੀ ਬੀਜੀ ਹੋਈ ਸੀਗੀ ਪਹਿਲਾਂ ਪਿਛਲੇ ਸਾਲ, 126 ਜੀਰੀ ਲਾਈ ਹੋਈ ਸੀਗੀ, ਉਹਨੂੰ ਵੀਰੇ ਅਜੇ ਤੱਕ ਦੋਏ ਪਾਣੀ ਲੱਗੇ ਨੇ, ਉਹਨੂੰ ਤੀਜਾ ਪਾਣੀ ਵੀ ਹਜੇ ਜਾ ਕੇ 10 ਦਿਨਾਂ ਤੱਕ ਲੱਗੂਗਾ, ਕਿਉਂਕਿ ਉਹ ਵਾਹਣ ਇੰਨਾ ਡਾਕਰ ਹੈਗਾ। ਤੇ ਉਹਨੂੰ ਪਹਿਲਾਂ ਪਾਣੀ ਲਾਇਆ ਤੇ ਮੀਂਹ ਪੈ ਗਿਆ, ਉਸ ਤੋਂ ਬਾਅਦ ਦੁਬਾਰੇ ਫੇਰ ਪਾਣੀ ਲਾਇਆ ਤੇ ਫੇਰ ਮੀਂਹ ਪੈ ਗਿਆ। ਤੇ ਵੀਰੇ ਉਹ ਫਸਲ ਆ ਜਿਹੜੀ ਇਸ ਤੋਂ ਉਹਨੂੰ ਦੋ ਪਾਣੀ ਘੱਟ ਆਉਣਗੇ। ਇੱਥੇ ਐ ਨਹੀਂ ਪਤਾ ਵੀਰੇ ਪੰਜਵਾਂ ਪਾਣੀ ਵੀ ਲੱਗ ਜਾਵੇ।
ਮੈਂ ਤੁਹਾਨੂੰ ਤਾਂ ਹੀ ਕਹਿਣਾ ਹੁੰਦਾ ਵੀਰੇ, ਪਹਿਲਾਂ ਆਪਦਾ ਖੇਤ ਦੀ ਕਿਸਮ ਦੇਖੋ, ਤੁਹਾਡੀ ਫਸਲ ਦਾ ਟਾਈਮ ਦੇਖੋ ਵੀ ਕਿੰਨਾ ਕੁ ਲੈ ਲੈਣਾ ਇਹਨੇ, ਤੇ ਆਪਣੀ ਫਸਲ ਦੇ ਹਿਸਾਬ ਦੇ ਨਾਲ ਵੀਰੇ ਪਾਣੀ ਲਾਓ। ਹੁਣ ਮੈਂ ਤੁਹਾਨੂੰ ਕਹਿਣਾ ਵੀ ਵੀਰੇ ਪਾਣੀ ਤੁਸੀਂ ਬੰਦ ਕਰ ਦਿਓ, ਤੁਹਾਡਾ ਖੇਤ ਹੋਵੇ ਰੇਸਲਾ, ਪਾਣੀ ਉਹ ਛੇਤੀ ਬੰਦ ਭਾਲਦਾ ਨਾ ਹੋਵੇ, ਤੁਸੀਂ ਪਾਣੀ ਬੰਦ ਕਰ ਦਿਓ, ਤੁਹਾਡਾ ਝਾੜ ਘਟ ਜੇ ਤਾਂ ਤੁਸੀਂ ਮੈਨੂੰ ਕਹਿਣਾ। ਇਸ ਤੋਂ ਵਧੀਆ ਵੀਰੇ ਆਪਦੇ ਖੇਤ ਦੀ ਕਿਸਮ ਦੇ ਆਧਾਰ ਤੇ ਆਪ ਪਾਣੀ ਦੇਖ ਕੇ ਬੰਦ ਕਰੋ ਵੀ ਕਿੰਨੇ ਕੁ ਸਮੇਂ ਤੱਕ ਆਪਣਾ ਜਿਹੜਾ ਪਾਣੀ ਆ ਬੰਦ ਹੋਣਾ ਚਾਹੀਦਾ ਜਾਂ ਨਹੀਂ। ਬਾਕੀ ਫਸਲਾਂ ਵੀਰੇ ਵਧੀਆ ਖੜੀਆਂ ਨੇ। ਚਲੋ ਜਿਸ ਤਰ੍ਹਾਂ ਪਹਿਲਾਂ ਫਰਵਰੀ ਮਹੀਨੇ 'ਚ ਲੱਗਿਆ ਸੀਗਾ ਵੀ ਵੀਰੇ ਧੁੱਪ ਪੈਣ ਲੱਗ ਗਈ, ਫਲਾਣਾ ਹੋ ਗਿਆ, ਆਪਾਂ ਨੂੰ ਨੁਕਸਾਨ ਹੋ ਜੂ, ਤਾਂ ਵੀਰੇ ਹੁਣ ਦੇਖ ਕੇ ਐਂ ਲੱਗਦਾ ਵੀ ਚਲੋ ਠੰਡ ਹੋ ਗਈ ਸਵੇਰ ਸ਼ਾਮ ਦੀ ਪੂਰੀ, ਵੀ ਝਾੜ ਨੇ ਜਿਹੜੇ ਵਧੀਆ ਮਿਲਣਗੇ। ਤੇ ਬਾਕੀ ਵੀਰੇ ਜਿਹੜੀਆਂ ਹੁਣ ਵਾਲੀਆਂ ਵਰਾਇਟੀਆਂ ਆ ਰਹੀਆਂ ਨੇ ਕਣਕਾਂ ਦੀਆਂ ਨਾ, ਇਹ ਥੋੜ੍ਹੀਆਂ ਜਿਹੀਆਂ ਹੈਗੀਆਂ ਨੇਗੀਆਂ ਸੰਵੇਦਨਸ਼ੀਲ, ਜਿੱਦਾਂ ਆਪਾਂ ਕਹਿ ਦਈਏ ਵੀ ਟੈਂਪਰੇਚਰ ਦੇ ਪ੍ਰਤੀ, ਹਾਈ ਟੈਂਪਰੇਚਰ ਨੂੰ ਵੀਰੇ ਸਹਿਣ ਕਰ ਸਕਦੀਆਂ ਨੇ ਇਹ। ਬਾਕੀ ਆਪਾਂ ਨੂੰ ਪਤਾ ਲੱਗ ਜਾਣਾ ਵੀਰੇ ਐਤਕੀ ਆਪਣੇ ਕੋਲ ਤਕਰੀਬਨ ਸਾਰੀਆਂ ਵਰਾਇਟੀਆਂ ਹੈਗੀਆਂ ਨੇ ਵੀ ਕਿਹੜੀ ਵਧੀਆ ਰਹੀ ਆ, ਕਿਹੜੀ ਕਿਵੇਂ ਰਹੀ ਆ। ਮੈਨੇਜਮੈਂਟ ਵੀ ਬਹੁਤ ਜ਼ਰੂਰੀ ਹੋ ਜਾਂਦੀ ਹੈ ਵੀਰੇ ਇਹ ਚੀਜ਼ਾਂ ਵਾਸਤੇ। ਜੇ ਆਪਾਂ ਮੈਨੇਜਮੈਂਟ ਪੂਰੀ ਸਹੀ ਰੱਖਾਂਗੇ, ਕਈ ਵਾਰ ਪਰਮਾਤਮਾ ਜਿੱਦਾਂ ਆਪਾਂ ਕਹਿ ਦਈਏ ਆਪਣੇ ਬਾਂਹ ਫੜ ਲੈਂਦਾ ਗਾ। ਕਿਉਂਕਿ ਜੇ ਆਪਾਂ ਮੈਨੇਜਮੈਂਟ ਸਹੀ ਰੱਖਾਂਗੇ ਨਾ ਵੀਰੇ, ਤਾਂ ਮਿਹਨਤ ਸਹੀ ਕਰਾਂਗੇ, ਸਹੀ ਸਮੇਂ 'ਤੇ ਪਾਣੀ ਦੇਵਾਂਗੇ, ਸਹੀ ਸਮੇਂ 'ਤੇ ਰੇਹ ਛਿੜਕਾਂਗੇ ਜਾਂ ਦਵਾਈ ਛਿੜਕਾਂਗੇ, ਤਾਂ ਆਪਾਂ ਨੂੰ ਉਹਦਾ ਵੀਰੇ ਰਿਜ਼ਲਟ ਆ ਵਧੀਆ ਮਿਲ ਜਾਣਾ ਗਾ। ਕਿਉਂਕਿ ਕੁਛ ਨਾ ਕੁਛ ਹੱਥ ਆਪਣੇ ਵੀ ਹੁੰਦਾ, ਸਭ ਤੋਂ ਜ਼ਿਆਦਾ ਹੱਥ ਜਿੰਨੀ ਕਰੀਏ ਪਰਮਾਤਮਾ ਦਾ ਹੁੰਦਾ, ਖਾਸ ਕਰ ਫਸਲਾਂ ਦੇ ਝਾੜ ਦੇ ਲਈ। ਜੇ ਉਹਨੇ ਵੀਰੇ ਟੈਂਪਰੇਚਰ ਅਨੁਕੂਲ ਰੱਖਿਆ, ਸਹੀ ਰੱਖਿਆ, ਆਪਣੇ ਮੌਸਮ ਦਾ ਸਾਥ ਦਿੱਤਾ ਆਪਣਾ ਪੂਰਾ ਉਹਨੇ, ਫੇਰ ਵੀਰੇ ਝਾੜ ਨੇ ਜਿਹੜੇ ਵਾਕਈ ਵਧੀਆ ਮਿਲਣਗੇ। ਉਹ ਪਰਮਾਤਮਾ ਤੇ ਵੀ ਵੀਰੇ ਆਪਾਂ ਨੂੰ ਡੋਰੀ ਰੱਖਣੀ ਚਾਹੀਦੀ ਆ, ਕਿਉਂਕਿ ਮਾੜਾ ਨਹੀਂ ਕਦੇ ਵੀ ਕਿਸੇ ਦਾ ਕਰਦਾ ਹੁੰਦਾ ਉਹ, ਕਿਤੇ ਨਾ ਕਿਤੇ ਉਹ ਚੰਗਾ ਜ਼ਰੂਰ ਕਰਦਾ। ਤੇ ਉਮੀਦ ਆ ਕਿਸਾਨ ਵੀਰੋ ਆਪਾਂ ਨੂੰ ਤੁਹਾਨੂੰ ਮੇਰੀਆਂ ਗੱਲਾਂ ਵਧੀਆ ਲੱਗੀਆਂ ਹੋਣਗੀਆਂ। ਆਪਾਂ ਇਸੇ ਤਰ੍ਹਾਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।